ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਥੋੜੀ ਇਨਫੋਰਮੇਸ਼ਨ ਵੀਡੀਓ ਆ, ਜਿਵੇਂ ਤੁਸੀਂ ਟਾਈਟਲ ਪੜ੍ਹ ਲਿਆ ਹੋਊਗਾ ਨਾ, ਤੇ ਵੀਡੀਓ ਥੋੜੀ ਜਿਹੀ ਲੰਬੀ ਵੀ ਹੋ ਗਈ, ਉਹਲੀ ਮਾਫੀ ਆ, ਤੇ ਥੋੜੀ ਜਿਹੀ ਇਨਫੋਰਮੇਸ਼ਨ ਵੀਡੀਓ ਆ, ਧਿਆਨ ਨਾਲ ਸੁਣਿਓ। ਤੇ ਅੱਜ ਆਪਾਂ ਗੱਲ ਕਰਨੀ ਹੈ ਕਿਸਾਨ ਮੇਲਿਆਂ ਦੀ। ਜਿਹੜੇ ਕਿਸਾਨ ਮੇਲੇ ਨੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੀਆਂ ਤਰੀਕਾਂ ਨੇ ਐਲਾਨ ਕਰ ਦਿੱਤੀਆਂ ਗਈਆਂ ਨੇ ਤੇ ਸਤੰਬਰ ਦੇ ਵਿੱਚ ਇਹ ਮੇਲੇ ਲੱਗਣ ਜਾ ਰਹੇ ਆ। ਆਪਾਂ ਤੁਹਾਨੂੰ ਪ੍ਰੋਪਰ ਸਾਰੀ ਤਰੀਕ ਦੱਸਾਂਗੇ, ਪ੍ਰੋਪਰ ਤੁਹਾਨੂੰ ਜਗ੍ਹਾ ਦੱਸਾਂਗੇ, ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਜੇ ਤੁਹਾਡੀ ਕੋਈ ਸਪੈਸ਼ਲ ਰਿਕੁਆਇਰਮੈਂਟ ਹੈਗੀ ਆ, ਤੁਸੀਂ ਕਮੈਂਟ ਕਰ ਦਿਓ ਵੀ ਤੁਹਾਨੂੰ ਇਦਾਂ ਦੀ ਵੀਡੀਓ ਇਹ ਕਿਸਾਨ ਮੇਲੇ 'ਚ ਚਾਹੀਦੀ ਹੈ ਕਿਸੇ ਵੀ ਇੰਪਲੀਮੈਂਟ ਦੀ, ਹੈ ਨਾ। ਇੱਥੇ ਇੰਪਲੀਮੈਂਟ ਹੁੰਦੇ ਆ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਇੱਥੇ ਜਿਹੜੇ ਹੁੰਦੇ ਆ ਸਾਰੇ ਕਿਸਾਨ ਮੇਲੇ ਇੰਪਲੀਮੈਂਟ ਦੇ ਕਿਸਾਨ ਮੇਲੇ ਹੁੰਦੇ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਸਾਨ ਮੇਲੇ ਤਾਂ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਹੁੰਦੀਆਂ ਨੇ। ਤੇ ਮੈਂ ਇੱਕ ਦੋ ਕਲਿੱਪਾਂ ਵਿੱਚ ਚਲਾ ਦੂੰਗਾ, ਤੁਸੀਂ ਦੇਖ ਲਿਓ ਐਂਡ ਤੇ। ਤੇ ਜਿਹੜਾ ਪਹਿਲਾ Kisan mela ਲੱਗਣ ਜਾ ਰਿਹਾ ਸਤੰਬਰ ਦੇ ਵਿੱਚ ਲੱਗਣ ਜਾ ਰਿਹਾ ਜੀ, ਉਹ ਨਾਗ ਕਲਾਂ ਜਹਾਂਗੀਰ 3 ਸਤੰਬਰ ਨੂੰ ਲੱਗਣ ਜਾ ਰਿਹਾ ਅੰਮ੍ਰਿਤਸਰ ਸਾਹਿਬ। ਤਾਂ ਪਹਿਲਾ ਜਿਹੜਾ Kisan mela ਨਾਗ ਕਲਾਂ ਜਹਾਂਗੀਰ 3 ਸਤੰਬਰ ਅੰਮ੍ਰਿਤਸਰ ਸਾਹਿਬ ਇਹ ਮੇਲਾ ਲੱਗਣ ਜਾ ਰਿਹਾ ਜੀ। ਉਸ ਤੋਂ ਬਾਅਦ ਆ ਗਿਆ ਜੀ ਅੱਗੇ 6 ਸਤੰਬਰ ਦਾ ਮੇਲਾ, ਤੇ ਤਕਰੀਬਨ ਇਹ ਮੇਲੇ ਸਤੰਬਰ 'ਚ ਸਟਾਰਟ ਹੋਣੇ ਆ ਤੇ ਸਤੰਬਰ 'ਚ ਇਹ ਮੇਲੇ ਖਤਮ ਆ। ਬੱਲੋਵਾਲ ਸੌਂਖੜੀ 6 ਸਤੰਬਰ, ਬੱਲੋਵਾਲ ਸੌਂਖੜੀ 6 ਸਤੰਬਰ ਨੂੰ ਲੱਗਣ ਜਾ ਰਿਹਾ ਜੀ Kisan mela. ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਮੇਲੇ 'ਤੇ ਆਉਂਗੇ, ਠੀਕ ਆ ਜੀ। ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਕਿਹੜੇ ਮੇਲੇ 'ਤੇ ਆਉਂਗੇ। ਤੇ ਉਸ ਤੋਂ ਬਾਅਦ ਅਗਲਾ Kisan mela ਲੱਗਣ ਜਾ ਰਿਹਾ ਜੀ ਫਰੀਦਕੋਟ 10 ਸਤੰਬਰ ਦਾ। ਬਾਕੀ ਮੈਂ ਉੱਪਰ ਪੰਜਾਬੀ 'ਚ ਵੀ ਨਾਲ ਦੀ ਨਾਲ ਲਿਖ ਦਿੰਦਾ, ਤੁਸੀਂ ਪੜ੍ਹ ਲਿਓ ਚੰਗੀ ਤਰ੍ਹਾਂ। ਤੇ ਫਰੀਦਕੋਟ ਹੋ ਗਿਆ 10 ਸਤੰਬਰ ਦਾ ਜੀ। ਉਸ ਤੋਂ ਬਾਅਦ ਆ ਗਿਆ ਜੀ ਗੁਰਦਾਸਪੁਰ, ਗੁਰਦਾਸਪੁਰ ਲੱਗਣ ਜਾ ਰਿਹਾ ਜੀ ਇਹ Kisan mela 18 ਸਤੰਬਰ ਦਾ, ਠੀਕ ਆ ਜੀ। ਤੇ ਲੁਧਿਆਣੇ ਵੀ ਲੱਗੂਗਾ, ਲੁਧਿਆਣੇ ਦੀ ਤੁਹਾਨੂੰ ਆਪਾਂ ਤਰੀਕ ਦੱਸਾਂਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਰੌਣੀ ਪਟਿਆਲਾ, ਰੌਣੀ ਪਟਿਆਲਾ ਜੀ ਮੇਲਾ ਲੱਗਣ ਜਾ ਰਿਹਾ ਹੈ 24 ਸਤੰਬਰ ਦਾ। ਉਸ ਤੋਂ ਅੱਗੇ ਆ ਗਿਆ Kisan mela ਬਠਿੰਡਾ, ਬਠਿੰਡੇ ਇਹ Kisan mela ਲੱਗਣ ਜਾ ਰਿਹਾ ਜੀ 27 ਸਤੰਬਰ ਦਾ, ਠੀਕ ਆ ਜੀ। ਤੇ ਇਸ ਵਾਰ ਆਪਣੀ ਕੋਸ਼ਿਸ਼ ਆ ਵੀ ਆਪਾਂ ਤੁਹਾਨੂੰ ਸਾਰੇ ਮੇਲੇ ਆਪਾਂ ਕਵਰ ਕਰਕੇ ਦਿਖਾਈਏ, ਕਿਉਂਕਿ ਜਿਵੇਂ ਤੁਸੀਂ ਪਿਛਲੇ ਸਾਲ ਦੇਖੋਗੇ ਵੀਡੀਓ ਤਾਂ ਆਪਾਂ ਜ਼ਿਆਦਾਤਰ ਲੁਧਿਆਣੇ ਦਾ ਮੇਲਾ ਕਵਰ ਕਰਿਆ, ਤੇ ਇਸ ਵਾਰ ਕੋਸ਼ਿਸ਼ ਹੈਗੀ ਆ ਵੀ ਆਪਣੀ ਤਕਰੀਬਨ ਆਪਾਂ ਤੁਹਾਨੂੰ ਸਾਰੇ ਮੇਲੇ ਨੇ ਜਿਹੜੇ ਉਹ ਕਵਰ ਕਰਕੇ ਦਿਖਾਈਏ। ਤੇ ਪਿਛਲੇ ਸਾਲ ਆਪਾਂ ਪਟਿਆਲੇ ਤੇ ਲੁਧਿਆਣੇ ਦੇ ਮੇਲੇ ਆਪਾਂ ਕਵਰ ਕਰੇ ਨੇ, ਤੇ ਇਸ ਵਾਰ ਕੋਸ਼ਿਸ਼ ਅਲੱਗ ਆ ਥੋੜ੍ਹੀ ਜਿਹੀ, ਬਾਕੀ ਦੇਖਾਂਗੇ ਜਿਵੇਂ ਦਾ ਟਾਈਮ ਹੋਊਗਾ ਨਾ, ਜੇ ਆਪਾਂ ਮੇਲੇ ਕਵਰ ਕਰੇ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਾਂਗੇ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਤੁਹਾਡੇ ਸ਼ਹਿਰ 'ਚ ਜਾਂ ਤੁਹਾਡੇ ਸਟੇਟ 'ਚ ਕਿਤੇ ਵੀ ਕੋਈ Kisan mela ਲੱਗਦਾ, ਜੇ ਤੁਸੀਂ ਚਾਹੁੰਦੇ ਆਪਾਂ ਨੂੰ ਕਵਰ ਕਰੀਏ ਨਾ, ਤੁਸੀਂ ਕਮੈਂਟ 'ਚ ਦੱਸ ਦਿਆ ਕਰੋ, ਤਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਆਪਾਂ ਉਹ ਮੇਲੇ ਨੂੰ ਕਵਰ ਕਰ ਲਈਏ। ਤੇ ਬਾਕੀ ਜੇ ਤੁਹਾਡੀ ਕੋਈ ਸਪੈਸ਼ਲ ਰਿਕੁਆਇਰਮੈਂਟ ਹੋਈ ਕਿਸੇ ਇੰਪਲੀਮੈਂਟ ਨੂੰ ਲੈ ਕੇ, ਹੈ ਨਾ, ਤਾਂ ਤੁਸੀਂ ਕਮੈਂਟ ਕਰ ਦਿਓ। ਜਿਹਦੇ ਕਮੈਂਟ ਜ਼ਿਆਦਾ ਆਉਣਗੇ, ਜਿਹੜੀ ਚੀਜ਼ ਦੇ ਕਮੈਂਟ ਜ਼ਿਆਦਾ ਆਉਣਗੇ, ਆਪਾਂ ਕੋਸ਼ਿਸ਼ ਕਰਾਂਗੇ ਉਹੀ ਤੁਹਾਨੂੰ ਚੀਜ਼ ਆਪਾਂ ਪ੍ਰੋਪਰ ਤੁਹਾਨੂੰ ਦੱਸੀਏ, ਤੁਹਾਨੂੰ ਦਿਖਾਈਏ ਕਿਸਾਨ ਮੇਲਿਆਂ ਦੇ ਵਿੱਚੋਂ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਜੀ ਲੁਧਿਆਣਾ, ਜਿਹੜਾ ਲੁਧਿਆਣੇ Kisan mela ਲੱਗਣ ਜਾ ਰਿਹਾ 13 ਤੇ 14 ਸਤੰਬਰ, 2 ਦਿਨ ਇਹ ਮੇਲਾ ਲੱਗਣਾ ਜੀ, 13 ਤੇ 14 ਸਤੰਬਰ। ਤਰੀਕਾਂ ਤੁਸੀਂ ਨੋਟ ਕਰ ਲਓ, ਬਾਕੀ ਬਕਾਇਦਾ ਮੈਂ ਪੰਜਾਬੀ 'ਚ ਵੀ ਚਲਾਤੀਆਂ, ਬਾਕੀ ਤੁਸੀਂ ਸਾਰੀਆਂ ਤਰੀਕਾਂ ਨੋਟ ਕਰ ਲਓ। ਤੇ ਇੱਕ ਵਾਰ ਮੈਂ ਫੇਰ ਤੁਹਾਨੂੰ ਪ੍ਰੋਪਰ ਸਾਰੀਆਂ ਤਰੀਕਾਂ ਦੱਸ ਦਿੰਦਾ ਥੋੜ੍ਹੀਆਂ ਜਿਹੀਆਂ ਜਲਦੀ, ਥੋੜ੍ਹੀਆਂ ਜਿਹੀਆਂ ਪ੍ਰੋਪਰ ਐ। ਤੁਸੀਂ ਤਰੀਕਾਂ ਨਹੀਂ ਲਿਖੀਆਂ ਤਾਂ ਲਿਖ ਲਓ। ਨਾਗ ਕਲਾਂ ਜਹਾਂਗੀਰ 3 ਸਤੰਬਰ, ਬੱਲੋਵਾਲ ਸੌਂਕੜੀ 6 ਸਤੰਬਰ, ਫਰੀਦਕੋਟ 10 ਸਤੰਬਰ, ਗੁਰਦਾਸਪੁਰ 18 ਸਤੰਬਰ, ਰੌਣੀ ਪਟਿਆਲਾ 24 ਸਤੰਬਰ, ਬਠਿੰਡਾ 27 ਸਤੰਬਰ ਤੇ ਲੁਧਿਆਣਾ Kisan mela 13 ਤੇ 14 ਸਤੰਬਰ, ਜਿਹੜਾ ਕਿ 2 ਦਿਨ ਲੱਗਣਾ। ਠੀਕ ਆ ਜੀ, ਇਹ ਨੇ ਸਾਰੇ ਕਿਸਾਨ ਮੇਲੇ ਜਿਹੜੇ ਕਿ ਸਤੰਬਰ ਦੇ ਵਿੱਚ ਲੱਗ ਰਹੇ ਆ। ਤੇ ਮੈਂ ਇੱਕ ਦੋ ਕਲਿੱਪਾਂ ਵਿੱਚ ਚਲਾ ਦਿੰਦਾ ਵੀ ਕਿਵੇਂ ਦੇ ਕਿਸਾਨ ਮੇਲੇ ਹੁੰਦੇ ਆ, ਜਿਹਨੇ ਮਤਲਬ ਕਦੇ ਦੇਖੇ ਨਹੀਂ ਹੈਗੇ ਤਾਂ ਤੁਸੀਂ ਦੇਖ ਲਿਓ। ਬਾਕੀ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਕਿਹੜੇ ਕਿਸਾਨ ਮੇਲੇ ਤੇ ਆ ਰਹੇ ਹੋ ਤੇ ਤੁਸੀਂ ਇਸ ਟਾਈਮ ਆਪਣੀ ਕਿੱਥੋਂ ਵੀਡੀਓ ਦੇਖਦੇ ਹੋ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ, ਅੱਗੇ ਸਾਂਝੀ ਜ਼ਰੂਰ ਕਰਿਓ। ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਵੀਡੀਓ ਦੀ, ਤੁਹਾਡਾ ਮੈਂ ਥੋੜ੍ਹਾ ਜ਼ਿਆਦਾ ਟਾਈਮ ਲਿਆ ਤਾਂ ਉਹਦੇ ਲਈ ਮਾਫੀ ਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤੇ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਅੱਗੇ ਸਾਂਝੀ ਜ਼ਰੂਰ ਕਰ ਦਿਓ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਬਾਕੀ ਮੈਂ ਪ੍ਰੋਪਰ ਇੱਕ ਲਿਸਟ ਮੇਲਿਆਂ ਦੀ ਐਂਡ ਤੇ ਸਕਰੀਨ ਤੇ ਲਾ ਦੂੰਗਾ, ਤੁਸੀਂ ਉਹ ਲਿਸਟ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਠੀਕ ਆ ਜੀ, ਬਾਕੀ ਮੈਂ ਪ੍ਰੋਪਰ ਸਕਰੀਨ ਤੇ ਚਲਾ ਵੀ ਦਿੱਤੀ ਆ ਪੰਜਾਬੀ ਦੇ ਵਿੱਚ, ਜੋ ਜੋ ਚੀਜ਼ ਮੈਂ ਬੋਲੀ ਆ, ਜੋ ਜੋ ਤਰੀਕਾਂ ਮੈਂ ਬੋਲੀਆਂ ਨੇ ਮੇਲੇ ਦੀਆਂ ਨਾ, ਉਹ ਮੈਂ ਸਾਰੀਆਂ ਪੰਜਾਬੀ 'ਚ ਚਲਾਤੀਆਂ, ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਤੇ ਬਾਕੀ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸਾਂਝੀ ਜ਼ਰੂਰ ਕਰਿਓ। ਤੇ ਕਿਸਾਨ ਮੇਲੇ ਆਇਓ, ਵੱਧ ਤੋਂ ਵੱਧ ਦੇਖਣ ਆਇਓ, ਬਹੁਤ ਜਾਣਕਾਰੀ ਮਿਲਦੀ ਆ, ਬਹੁਤ ਸਾਰਾ ਇੰਪਲੀਮੈਂਟ ਇਹ ਕਿਸਾਨ ਮੇਲਿਆਂ ਦੇ ਵਿੱਚ ਹੁੰਦਾ, ਬਹੁਤ ਨਵੀਂ ਤਕਨੀਕ ਆਉਂਦੀ ਆ। ਸਭ ਤੋਂ ਵੱਡੀ ਗੱਲ ਆ ਕਿ ਨਵੀਂ ਤਕਨੀਕ ਬਹੁਤ ਕਿਸਾਨ ਮੇਲੇ 'ਚ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਤਾਂ ਮੈਂ ਵੀ ਪਿਛਲੇ 2-3 ਸਾਲਾਂ ਤੋਂ ਕਿਸਾਨ ਮੇਲੇ 'ਚ ਜਾ ਰਿਹਾ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਤੁਸੀਂ ਵੀ ਕੋਸ਼ਿਸ਼ ਕਰਿਓ ਵੀ ਆਪਣਾ ਟਾਈਮ ਕੱਢ ਕੇ ਕਿਸਾਨ ਮੇਲੇ ਦੇਖਣ ਆਇਓ। ਤੇ ਬਾਕੀ ਤੁਸੀਂ ਜੇ ਨਹੀਂ ਮੇਲੇ ਇਹ ਦੇਖੇ ਹੈ ਕਿਸੇ ਨੇ Kisan mela ਵੀ ਕਿਵੇਂ ਦਾ ਹੁੰਦਾ ਨਾ, ਤਾਂ ਪਿਛਲੀਆਂ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਦੋ ਕਲਿੱਪਾਂ ਮੈਂ ਇਹ ਵੀਡੀਓ 'ਚ ਵੀ ਚਲਾ ਦੂੰਗਾ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤੇ ਆਪਣੇ ਨਾਲ ਇੱਦਾਂ ਹੀ ਬਣੇ ਰਹਿਣਾ, ਇੱਦਾਂ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਇੰਨੇ ਪਿਆਰ ਦਿੰਦੇ ਹੋ ਤੁਸੀਂ, ਹੈ ਨਾ। ਤੇ ਠੀਕ ਆ ਜੀ, ਇਸ ਵਾਰ ਕੋਸ਼ਿਸ਼ ਆ ਥੋੜ੍ਹੀ ਜਿਹੀ ਆਪਣੀ ਕਿ ਆਪਾਂ ਤੁਹਾਨੂੰ ਜਿਹੜੇ ਮੇਲੇ ਨੇ ਉਹ ਥੋੜ੍ਹੇ ਜਿਹੇ ਸਾਰੇ ਆਪਾਂ ਕਵਰ ਕਰੀਏ, ਕੋਸ਼ਿਸ਼ ਹੈਗੀ ਆ, ਕਿਉਂਕਿ ਇਹ ਕਹਿੰਦੇ ਹੁੰਦੇ ਵੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਇਸ ਵਾਰ ਕੋਸ਼ਿਸ਼ ਹੈਗੀ ਆ ਵੀ ਤੁਹਾਨੂੰ ਸਾਰੇ ਕਵਰ ਕਰਕੇ ਦਿਖਾਈਏ। ਬਾਕੀ ਜਿੰਨੇ ਵੀ ਹੋਏ ਉਹ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਾਂਗੇ। ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ। ਜੇ ਜਾਣਕਾਰੀ ਵਧੀਆ ਲੱਗੀ, ਸਾਂਝੀ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਤੇ ਇਹ ਕਮੈਂਟ ਲਾਜ਼ਮੀ ਕਰਨਾ ਵੀ ਤੁਸੀਂ ਕਿਹੜੇ ਕਿਸਾਨ ਮੇਲੇ ਤੇ ਆ ਰਹੇ ਹੋ। ਠੀਕ ਆ ਜੀ, ਧੰਨਵਾਦ ਜੀ।